ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 130ਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਨਵੇਂ ਸਟਾਈਲ ਦੀ ਪਟਿਆਲਾ ਸ਼ਾਹੀ ਪੱਗ। ਤੁਸੀਂ ਇਹੋ ਜਿਹੀ ਦਸਤਾਰ ਨਾ ਮੋਟੇ-ਮੋਟੇ ਲੜਾਂ ਵਾਲੀ ਕਈ ਸਿੰਗਰਾਂ ਦੇ ਸਜਾਈ ਹੋਈ ਦੇਖੀ ਹੋਣੀ ਹੈ, ਜਿਵੇਂ ਸੁਰਜੀਤ ਬਿੰਦਰਖੀਆ ਜੀ ਸੀਗੇ ਨਾ ਸਿੰਗਰ, ਉਹਨਾਂ ਨੇ ਵੀ ਇੱਦਾਂ ਹੀ ਦਸਤਾਰ ਸਜਾਈ ਹੁੰਦੀ ਸੀਗੀ। ਤੇ ਕਈ ਮੇਰੇ ਵੀਰ ਜਿਹੜੇ ਵੀਡੀਓ ਦੇਖਦੇ ਹੋਣ, ਉਹਨਾਂ ਦੇ ਫਾਦਰ ਸਾਹਿਬ ਵੀ ਇੱਦਾਂ ਦੀ ਦਸਤਾਰ ਸਜਾਉਂਦੇ ਹੋਣੇ ਆ, ਜਿਹੜੀ ਨਾ ਸਾਈਡਾਂ ਤੋਂ ਜ਼ਿਆਦਾ ਬਾਹਰ ਨੂੰ ਹੁੰਦੀ ਆ, ਲੜ ਜਿਨ੍ਹਾਂ ਦੇ ਦੋਨੇ ਅਸੀਂ ਬੜੇ ਮੋਟੇ-ਮੋਟੇ ਰੱਖਦੇ ਆ। ਤੇ ਕਈ ਪੰਜਾਬ ਪੁਲਿਸ ਦੇ ਨਾ ਅਫਸਰ ਹੁੰਦੇ ਆ ਜਿਹੜੇ ਇਹੋ ਜਿਹੀ ਦਸਤਾਰ ਸਜਾਉਂਦੇ ਨੇ, ਜਿਨ੍ਹਾਂ ਨੇ ਫਰੰਟ ਤੇ ਨਾ ਜਿੱਥੇ ਕਲਗੀ ਵਾਲਾ ਲੜ ਆਪਾਂ ਸਿੱਧਾ ਲਾ ਕੇ ਦਿਖਾਇਆ ਤੁਹਾਨੂੰ, ਇੱਥੇ ਉਹਨਾਂ ਨੇ ਬਿੱਲਾ ਲਾਇਆ ਹੁੰਦਾ ਸੈਂਟਰ 'ਚ ਤੇ ਇੱਕ ਪੱਟੀ ਲਾਈ ਹੁੰਦੀ ਕਾਲੇ ਰੰਗ ਦੀ। ਤੇ ਇਸ ਲਈ ਮੇਰੇ ਵੀਰੋ ਵੀਡੀਓ ਨੂੰ ਪੂਰੀ ਦੇਖਿਓ। ਇਹਦੇ ਵਿੱਚ ਨਾ ਤੁਹਾਨੂੰ ਬੇਸ ਤੇ ਪੂਣੀ ਥੋੜ੍ਹੀ ਜਿਹੀ ਅਲੱਗ ਤਰੀਕੇ ਨਾਲ ਕਰਕੇ ਦਿਖਾਣੀ ਆ ਮੈਂ, ਤੇ ਢੰਗ ਨਾਲ ਦੇਖਿਓ, ਸਾਰੀ ਡਿਟੇਲ ਦਵਾਂਗਾ ਤੁਹਾਨੂੰ। ਇਹ ਆਪਣੀ ਦਸਤਾਰ 8 ਮੀਟਰ ਰੂਬੀਆਵੈਲ ਕੈਮੀਕਲ ਕੱਪੜੇ ਦੇ ਵਿੱਚ ਆ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦਾ, ਮੈਂ ਤੁਹਾਨੂੰ ਇੱਥੇ ਇਹ ਨਹੀਂ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਕਿਸੇ ਵਰਗੀ ਦਸਤਾਰ ਸਜਾ ਕੇ ਦਿਖਾ ਰਿਹਾ, ਮੈਂ ਤੁਹਾਨੂੰ ਪ੍ਰੈਫਰੈਂਸ ਦੇ ਰਿਹਾ, ਤੁਹਾਨੂੰ ਆਈਡੀਆ ਦੇ ਰਿਹਾ ਕਿ ਇਹੋ ਜਿਹੀ ਦਸਤਾਰ ਉਹ ਵੀ ਸਜਾਉਂਦੇ ਨੇ ਇੱਦਾਂ ਦੀ, ਤੇ ਮੈਂ ਤੁਹਾਨੂੰ ਦੱਸ ਰਿਹਾ ਇੱਕ ਚੀਜ਼। ਤੇ ਹੁਣ ਅਸੀਂ ਦੇਖੋ ਦਸਤਾਰ ਬਾਰੇ ਗੱਲਬਾਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਇਹਨੂੰ ਦੋਨਾਂ ਸਾਈਡਾਂ ਤੋਂ ਗਿੱਲਾ ਕਰ ਲੈਣਾ ਹੈ, ਪਰ ਇੱਕ ਗੱਲ ਦਾ ਧਿਆਨ ਰੱਖਿਓ, ਇਸ ਦਸਤਾਰ ਨੂੰ ਨਾ ਫੁੱਲਮਾ ਸਜਾਉਣ ਦੇ ਲਈ ਦਸਤਾਰ ਨੂੰ ਥੋੜ੍ਹਾ ਜਿਹਾ ਘੱਟ ਗਿੱਲਾ ਕਰਿਓ। ਛਿੱਟਾ ਦੇਖੋ ਮੈਂ ਕਿੰਨਾ ਘੱਟ ਦੇ ਰਿਹਾ, ਸਾਰੀ ਦਸਤਾਰ ਨੂੰ ਛਿੱਟਾ ਦਊਂਗਾ ਪਰ ਘੱਟ ਛਿੱਟਾ ਦਊਂਗਾ। ਤੁਸੀਂ ਮੇਰੀਆਂ ਨੋਰਮਲ ਵੀਡੀਓ ਦੇਖ ਲਿਓ, ਉੱਥੇ ਤੁਹਾਨੂੰ ਦਸਤਾਰ ਦੇ ਉੱਤੇ ਨਾ ਜ਼ਿਆਦਾ ਕੱਪੜਾ ਗਿੱਲਾ ਨਜ਼ਰ ਆਊਗਾ। ਇੱਥੇ ਤੁਸੀਂ ਦੇਖੋ ਕਿੰਨਾ ਘੱਟ ਗਿੱਲਾ ਕੀਤਾ ਮੈਂ ਪੱਗ ਨੂੰ, ਕਿਉਂਕਿ ਆਪਣਾ ਇਹ ਕੱਪੜਾ ਵੀ ਭਾਰਾ ਆ। ਤੇ ਇਹਦਾ ਇੱਕ ਕੋਨਾ ਫੜ ਕੇ ਨਾ ਇੱਕ ਕੋਨਾ ਛੱਡ ਕੇ ਤੁਸੀਂ ਤੀਜਾ ਕੋਨਾ ਵੀ ਧਾਗੇ ਵਾਲਾ ਹਿੱਸਾ ਅੰਦਰ ਕਰਕੇ ਦੂਜੇ ਹੱਥ ਦੀ ਉਂਗਲ ਤੇ ਲਪੇਟ ਲੈਣਾ ਆ। ਤੁਹਾਨੂੰ ਮੈਂ ਪਹਿਲਾਂ ਵੀ ਪਟਿਆਲਾ ਸ਼ਾਹੀ ਪੱਗਾਂ ਦੀਆਂ ਵੀਡੀਓ ਦਿੱਤੀਆਂ ਨੇ, ਬਟ ਇਹਦੀ ਸ਼ੇਪ, ਇਹਦੇ ਲੜ ਤੇ ਇਹਨੂੰ ਸਜਾਉਣ ਦਾ ਤਰੀਕਾ ਅਲੱਗ ਹੋਵੇਗਾ। ਬੇਸ, ਪੱਗ ਦੀ ਪੂਣੀ ਤੇ ਦਸਤਾਰ ਨੂੰ ਸਜਾਉਣ ਦਾ ਹਰ ਇੱਕ ਢੰਗ ਤੁਹਾਨੂੰ ਅਲੱਗ ਦੱਸਾਂਗਾ ਮੈਂ। ਸਭ ਤੋਂ ਪਹਿਲਾਂ ਇਹਨਾਂ ਦੋਨਾਂ ਕੋਨਿਆਂ ਦੇ ਵਿੱਚ ਇੱਕ ਕੋਨਾ ਤੁਸੀਂ ਬੰਨ੍ਹ ਦੇਣਾ ਆ, ਜਿਹਨੂੰ ਬੰਨ੍ਹ ਕੇ ਤੁਸੀਂ ਪੂਣੀ ਕਰਨੀ ਆ ਦਸਤਾਰ ਦੀ। ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖਣੀ ਆ ਮੇਰੇ ਵੀਰੋ, ਗੱਠ ਸਿੰਗਲ ਮਾਰਿਓ ਅਤੇ ਕੈਂਚੀ ਗੱਠ ਮਾਰਿਓ। ਦਸਤਾਰ ਨੂੰ ਛੱਡਦੇ ਹੋਏ ਉਸੇ ਢੰਗ ਨਾਲ ਪਿੱਛੇ ਜਾਵਾਂਗੇ। ਤੇ ਹੁਣ ਮੇਨ ਕੰਮ ਸ਼ੁਰੂ ਹੋਣਾ ਤੁਹਾਡਾ। ਪਹਿਲਾਂ ਤਾਂ ਸਿਲਾਈ ਜਿੱਧਰ ਮਰਜ਼ੀ ਰੱਖ ਲਿਓ, ਸਿੰਗਲ ਪੇਚ ਵਾਲੀ ਦਸਤਾਰ ਹੈ, ਸਿਲਾਈ ਜਿੱਧਰ ਮਰਜ਼ੀ ਰੱਖ ਕੇ ਪੂਣੀ ਕਰ ਸਕਦੇ ਹੋ, ਕਿਉਂਕਿ ਜ਼ਿਆਦਾ ਲੜ ਨਹੀਂ ਬਣਾਉਣੇ ਹੈਗੇ ਅਸੀਂ ਇੱਕ ਲੜ ਦੇ। ਖੱਬੇ ਪਾਸੇ ਸਿਲਾਈ ਰੱਖੀ ਹੈ। ਹੁਣ ਅਸੀਂ ਦੋਨਾਂ ਸਾਈਡਾਂ ਤੋਂ ਬਰਾਬਰ ਫੜ ਕੇ ਨਾ ਕੱਪੜੇ ਨੂੰ ਅੰਦਰ ਕਰਦੇ ਹੋਏ ਪਿੱਛੇ ਨੂੰ ਜਾਵਾਂਗੇ। ਫਿਰ ਇੱਕ ਵਾਰ ਹੋਰ ਕੱਪੜੇ ਨੂੰ ਪਿੱਛੇ ਨੂੰ ਅੰਦਰ ਕਰਦੇ ਹੋਏ ਨਾ ਖਿੱਚਾਂਗੇ, ਟਾਈਟ ਜਿਹਾ ਕਰਕੇ ਦਸਤਾਰ ਨੂੰ ਖਿੱਚ ਲਾਂਗੇ। ਪੂਣੀ ਹੈ ਜਿਹੜੀ ਉਹ ਤੁਸੀਂ ਜ਼ਿਆਦਾ ਚੌੜੀ ਨਹੀਂ ਕਰਨੀ ਹੈਗੀ ਅੱਜ ਦੀ ਵੀਡੀਓ ਦੇ ਵਿੱਚ, ਕਿਉਂਕਿ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਲੜ ਆਪਾਂ ਜ਼ਿਆਦਾ ਮੋਟੇ ਰੱਖਣੇ ਨੇ ਦੋਨਾਂ ਸਾਈਡਾਂ ਤੋਂ, ਇਸ ਲਈ ਥੋੜ੍ਹਾ ਧਿਆਨ ਦਿਓ ਇਸ ਚੀਜ਼ ਨੂੰ। ਕਿੰਨੀ ਕੁ ਘੱਟ ਚੌੜੀ ਮੈਂ ਪੂਣੀ ਦੀ ਸਟਾਰਟਿੰਗ ਕਰ ਰਿਹਾ, ਇਸੇ ਢੰਗ ਨਾਲ ਤੁਸੀਂ ਵੀ ਕਰਨਾ ਆ। ਦਸਤਾਰ ਦੇ ਲੜ ਹੋਣਗੇ ਉਹ ਥੋੜ੍ਹੇ ਨੀਵੇਂ ਰੱਖਣੇ ਨੇ ਤੇ ਦਸਤਾਰ ਵੀ ਸਾਡੀ ਮੋਹਰੋ ਜੀ ਨੀਵੀਂ ਹੋਵੇਗੀ, ਸ਼ੇਪ ਥੋੜ੍ਹੀ ਜਿਹੀ ਅਲੱਗ ਹੋਵੇਗੀ, ਲੜ ਜ਼ਿਆਦਾ ਮੋਟੇ ਹੋਣਗੇ। ਜਿੰਨੀ ਜ਼ਿਆਦਾ ਪਤਲੀ ਪੂਣੀ ਕਰੋਗੇ ਉਨਾ ਜ਼ਿਆਦਾ ਫਾਇਦਾ ਹੋਊਗਾ। ਦੇਖੋ ਗਿੱਠਕ ਵੀ ਪੂਰੀ ਪੂਰੀ ਆ ਇਹ, ਇੰਨੀ ਕੁ ਚੌੜੀ ਕਰ ਲਿਓ, ਘੱਟ ਕਰ ਲਿਓ, ਭਾਵੇਂ ਇਹ ਤੋਂ ਵੀ ਘੱਟ ਕਰ ਲਿਓ, ਕੋਈ ਫਰਕ ਨਹੀਂ ਪੈਣਾ ਉਹਦੇ ਨਾਲ। ਉਹ ਚੀਜ਼ ਮੈਂ ਤੁਹਾਨੂੰ ਦਸਤਾਰ ਬੰਨ੍ਹਣ ਵੇਲੇ ਸਮਝਾਊਂਗਾ ਕਿ ਕਿਉਂ ਨਹੀਂ ਫਰਕ ਪੈਣਾ ਇਹ ਤੋਂ ਵੀ ਘੱਟ ਕਰਨ ਦਾ ਪੂਣੀ ਨੂੰ। ਤੇ ਹੁਣ ਆਪਾਂ ਦੇਖੋ ਜਿਹੜੇ ਪੱਲੇ ਅਸੀਂ ਫੜਦੇ ਆ ਰਹੇ ਸੀਗੇ ਉਹੀ ਪੱਲੇ ਫੜਦੇ ਹੋਏ ਅੱਗੇ ਨੂੰ ਜਾਵਾਂਗੇ ਤੇ ਇਹਦੇ ਨਾਲ ਤੁਹਾਡੀ ਨੋਰਮਲ ਜਿਹੀ ਪੂਣੀ ਹੋ ਜਾਵੇਗੀ। ਇਸ ਕਲਰ ਨੂੰ ਮੈਂ ਇਸ ਕਰਕੇ ਸਿਲੈਕਟ ਕੀਤਾ ਸੀ ਕਿਉਂਕਿ ਇਹਦੇ ਵਿੱਚ ਨਾ ਜ਼ਿਆਦਾ ਵਧੀਆ ਸਮਝ ਆ ਸਕਦਾ ਬੰਦਾ, ਤੁਹਾਨੂੰ ਲੜ ਵੀ ਸਾਰੇ ਕਲੀਅਰ ਦਿਖਦੇ ਨੇ। ਤੇ ਜੇ ਤੁਹਾਨੂੰ ਲੱਗੇ ਕੋਈ ਲੜ ਤੁਹਾਨੂੰ ਵਿਜ਼ੀਬਲ ਨਹੀਂ ਹੈਗਾ ਤਾਂ ਲਾਈਟ ਕਲਰ ਦੇ ਵਿੱਚ ਸਾਰੀਆਂ ਚੀਜ਼ਾਂ ਆਸਾਨੀ ਨਾਲ ਸਮਝ ਆ ਜਾਂਦੀਆਂ ਨੇ।
ਹੁਣ ਜਿਹੜੇ ਪੱਲੇ ਅਸੀਂ ਪਿੱਛੋਂ ਜੀ ਫੜਦੇ ਆ ਰਹੇ ਸੀ ਨਾ, ਉਹੀ ਪੱਲੇ ਫੜਦੇ ਹੋਏ ਅਸੀਂ ਅੱਗੇ ਨੂੰ ਗਏ ਤੇ ਆਪਣੀ ਪੂਣੀ ਆ ਜਿਹੜੀ ਉਹ ਕੰਪਲੀਟ ਹੋ ਗਈ। ਦੇਖੋ ਕਿੰਨੀ ਘੱਟ ਚੌੜੀ ਪੂਣੀ ਕੀਤੀ ਹੈ ਨਾ ਆਪਾਂ। ਹੁਣ ਅਸੀਂ ਦਸਤਾਰ ਲਈ ਬੇਸ ਤਿਆਰ ਕਰਨਾ ਆ। ਬੇਸ ਤਿਆਰ ਕਰਨ ਲਈ ਪਹਿਲਾਂ ਤਾਂ ਅਸੀਂ ਕੇਸਾਂ ਨੂੰ ਖੱਬੇ ਪਾਸੇ ਇਸ ਢੰਗ ਨਾਲ ਇਕੱਠੇ ਕਰਨਾ ਆ ਤੇ ਇਕੱਲਾ ਜੂੜਾ ਕਰਾਂਗੇ। ਜੂੜਾ ਕਰਕੇ ਨਾ ਇਸ ਢੰਗ ਨਾਲ ਢਿੱਲਾ ਜਿਹਾ ਜੂੜਾ ਕਰਨਾ ਹੈ, ਜਿਹਨੂੰ ਐਨ ਕੰਨ ਦੇ ਉੱਪਰ ਰੱਖਣਾ ਆ, ਨਾ ਤਾਂ ਕੰਨ ਤੋਂ ਅੱਗੇ ਆਵੇ ਜੂੜਾ, ਨਾ ਤਾਂ ਕੰਨ ਤੋਂ ਪਿੱਛੇ ਜਾਵੇ, ਪੂਰਾ ਸੈਂਟਰ ਦੇ ਵਿੱਚ ਹੋਣਾ ਚਾਹੀਦਾ ਹੈ। ਤੇ ਨਾਲ ਹੀ ਕੰਘੇ ਨੂੰ ਵੀ ਆਪਾਂ ਸਜਾ ਲਵਾਂਗੇ। ਇਹਦੇ ਉੱਪਰੋਂ ਜੀ ਅਸੀਂ ਇੱਕ ਬੇਸ ਬੰਨ੍ਹਦੇ ਹੁੰਦੇ ਜਿਹੜਾ, ਆਪਾਂ ਉਹੀ ਬੇਸ ਸਜਾਣਾ ਆ। ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਤਰੀਕੇ ਨਾਲ ਬੇਸ ਨੂੰ ਸਜਾ ਸਕਦੇ ਹੋ। ਇਹ ਦਸਤਾਰ ਦੂਜੀ ਪਟਿਆਲਾ ਸ਼ਾਹੀ ਦਸਤਾਰ ਨਾਲੋਂ ਕਿਉਂ ਅਲੱਗ ਹੈ, ਨੋਟ ਕਰਿਓ ਹੁਣ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੂੰਗਾ। ਇਹ ਦਸਤਾਰ ਮੂਹਰਲੇ ਹਿੱਸੇ ਤੋਂ ਘੱਟ ਉੱਚੀ ਹੋਵੇਗੀ ਥੋੜ੍ਹੀ ਜਿਹੀ, ਮਤਲਬ ਕਹਿਣ ਦਾ ਭਾਵ ਆ ਨੀਵੀਂ ਹੋਵੇਗੀ। ਫਰੰਟ ਤੋਂ ਜਿਹੜੇ ਪੇਚ ਹੋਣਗੇ ਇੱਕੋ ਜਗ੍ਹਾ ਤੇ ਰੱਖਣੇ ਨੇ ਆਪਾਂ, ਠੀਕ ਹੈ। ਪੇਚ ਆਪਣੇ ਜ਼ਿਆਦਾ ਮੋਟੇ ਹੋਣਗੇ ਤੇ ਅਖੀਰ ਤੇ ਜਿਹੜਾ ਕਲਗੀ ਵਾਲਾ ਪੇਚ ਲਗਾਉਣਾ ਨਾ ਅਸੀਂ, ਉਹ ਅਸੀਂ ਸਿੱਧਾ ਹੀ ਲਗਾਉਣਾ ਹੈ ਤੇ ਉਹ ਜ਼ਿਆਦਾ ਖੋਲ੍ਹ ਕੇ ਨਹੀਂ ਲਗਾਉਣਾ ਹੈਗਾ। ਤੁਸੀਂ ਕਿਸੇ ਵੀ ਪੁਰਾਣੇ ਬੰਦੇ ਦੀ ਨਾ ਫੋਟੋ ਚੱਕ ਲਿਓ ਜਿਹੜੇ ਨਾ ਪਟਿਆਲਾ ਸ਼ਾਹੀ ਪੱਗ ਬੰਨ੍ਹਦੇ ਹੋਗੇ ਸਾਫ਼, ਉਹਨਾਂ ਨੇ ਲਗਭਗ ਇਹੋ ਜਿਹੀ ਦਸਤਾਰ ਸਜਾਈ ਹੋਣੀ ਆ। ਉਹਨਾਂ ਦਾ ਅਖੀਰਲਾ ਲੜ ਵੀ ਦੇਖ ਲਿਓ, ਉਹਨਾਂ ਨੇ ਸਿੱਧਾ ਲਾਇਆ ਹੋਣਾ ਆ ਤੇ ਉਹਨਾਂ ਦੇ ਲੜ ਵੀ ਜਿਹੜੇ ਹੋਣਗੇ ਜ਼ਿਆਦਾ ਮੋਟੇ ਹੋਣਗੇ। ਇਹ ਚੀਜ਼ ਤੁਸੀਂ ਨੋਟ ਕਰ ਲਿਓ, ਤੁਹਾਨੂੰ ਪਤਾ ਲੱਗ ਜਾਏਗਾ। ਹੁਣ ਸੱਜੇ ਪਾਸਿਓਂ ਦੇਖੋ ਅਸੀਂ ਇਸ ਪੱਲੇ ਨੂੰ ਲੈ ਕੇ ਆਏ ਹਾਂ ਤੇ ਇਹਦੇ ਉੱਪਰੋਂ ਨਾ ਅਸੀਂ ਇਹ ਪੱਲੇ ਨੂੰ ਰੱਖਣ ਤੋਂ ਪਹਿਲਾਂ ਆਹ ਛੋਟਾ ਜਿਹਾ ਬੇਸ ਰੱਖਣਾ ਆ। ਬੇਸ ਨੂੰ ਵੀ ਅਸੀਂ ਕੰਨ ਦੇ ਐਨ ਐਗਜ਼ੈਕਟ ਸੈਂਟਰ ਤੇ ਰੱਖਣਾ ਆ। ਬੇਸ ਅੱਧਾ ਕੰਨ ਤੋਂ ਅੱਗੇ ਤੇ ਅੱਧਾ ਕੰਨ ਦੇ ਪਿੱਛੇ ਹੋਣਾ ਚਾਹੀਦਾ ਹੈ। ਹੁਣ ਅੱਜ ਮੈਂ ਬੇਸ ਅੰਦਰ ਕਿਉਂ ਨਹੀਂ ਬੰਨ੍ਹਿਆ, ਉਹਦਾ ਮੇਨ ਰੀਜ਼ਨ ਇਹ ਹੈ ਮੇਰੇ ਵੀਰੋ, ਕਿਉਂਕਿ ਸਾਨੂੰ ਜ਼ਿਆਦਾ ਬੇਸ ਨਾ ਉੱਪਰ ਨਹੀਂ ਚਾਹੀਦਾ ਹੈਗਾ, ਸਾਨੂੰ ਬੇਸ ਨੀਵਾਂ ਚਾਹੀਦਾ। ਕਿਉਂਕਿ ਜਿਵੇਂ ਮੈਂ ਤੁਹਾਨੂੰ ਕਿਹਾ ਆਪਾਂ ਪੱਗ ਨੀਵੀਂ ਸਜਾਣੀ ਹੈ ਤੇ ਇਹਦਾ ਫਰਕ ਤੁਹਾਡੇ ਬੇਸ ਤੇ ਵੀ ਪੈਣਾ ਹੈ। ਬੇਸ ਜੇ ਤੁਸੀਂ ਉੱਚਾ ਬੰਨੋਗੇ ਤਾਂ ਤੁਹਾਡੀ ਪੱਗ ਥੋੜ੍ਹੀ ਜਿਹੀ ਉੱਚੀ ਜਾ ਕੇ ਬਾਹਰ ਨੂੰ ਆਏਗੀ। ਤੇ 50 ਵੀ ਆਪਾਂ ਨੀਵੀਂ ਬੰਨ੍ਹਣੀ ਹੈ ਦੋ ਉਂਗਲਾਂ ਦੇ ਗੈਪ ਨਾਲ, ਕਿਉਂਕਿ ਆਪਾਂ ਇਸ ਜਗ੍ਹਾ ਤੇ ਦਸਤਾਰ ਸਜਾਉਣੀ ਹੈ। ਦੇਖੋ ਕੰਨਾਂ ਦੇ ਕੋਲ ਹੋਣੀ ਚਾਹੀਦੀ ਹੈ ਤੇ ਅੱਖਾਂ ਦੇ ਭਰਵੱਟੇ ਵੀ ਢਕੇ ਹੋਣੇ ਚਾਹੀਦੇ ਆ। ਜੇ ਦਸਤਾਰ ਨੀਵੀਂ ਹੋਏਗੀ ਤਾਂ ਹੀ ਇਹ ਚੀਜ਼ ਪੋਸੀਬਲ ਆ ਸਹੀ ਢੰਗ ਨਾਲ। ਹੁਣ 50 ਵੀ ਮੈਂ ਤੁਹਾਨੂੰ ਦੋ ਉਂਗਲਾਂ ਦੇ ਗੈਪ ਨਾਲ ਬੰਨ੍ਹ ਕੇ ਦਿਖਾਊਂਗਾ, ਨਹੀਂ ਤਾਂ ਨੋਰਮਲੀ ਮੈਂ ਤਿੰਨ ਉਂਗਲਾਂ ਦੇ ਗੈਪ ਨਾਲ 50 ਸਜਾਉਂਦਾ ਹੁੰਦਾ ਆ। ਮੱਥਾ ਦੇਖੋ ਕਿੰਨਾ ਜ਼ਿਆਦਾ ਢਕਿਆ ਹੋਇਆ ਮੈਂ 50 ਨਾਲ, ਗੱਠ ਪਿੱਛੇ ਅਸੀਂ ਇੱਕੋ ਹੀ ਮਾਰਾਂਗੇ। ਇਸੇ ਲਈ ਮੈਂ ਤੁਹਾਨੂੰ ਸਟਾਰਟਿੰਗ ਤੋਂ ਕਹਿ ਰਿਹਾ ਸੀਗਾ ਅੱਜ ਦੀ ਵੀਡੀਓ ਨੂੰ ਸਕਿਪ ਨਾ ਕਰਿਓ। ਪੂਣੀ ਵੀ ਮੈਂ ਤੁਹਾਨੂੰ ਘੱਟ ਚੌੜੀ ਕਰਕੇ ਦਿਖਾਈ ਆ, ਬੇਸ ਵੀ ਥੋੜ੍ਹਾ ਜਿਹਾ ਡਿਫਰੈਂਟ ਬੰਨ੍ਹ ਕੇ ਦਿਖਾਇਆ ਦਸਤਾਰ ਦੀ ਸ਼ੇਪ ਕਰਨ, ਤੇ ਦਸਤਾਰ ਲਈ 50 ਵੀ ਨੀਵੀਂ ਬੰਨ੍ਹੀ ਆ, ਕਿਉਂਕਿ ਦਸਤਾਰ ਵੀ ਆਪਾਂ ਨੀਵੀਂ ਸਜਾਣੀ ਆ। ਤੇ ਜਦੋਂ ਅਸੀਂ ਦਸਤਾਰ ਸਜਾਣੀ ਆ ਨਾ ਮੇਰੇ ਵੀਰੋ, ਉਦੋਂ ਤੁਹਾਡੀ ਦਸਤਾਰ ਵੀ ਨੀਵੀਂ ਹੋਵੇਗੀ ਤੇ 50 ਵੀ ਘੱਟ ਦਿਖੇਗੀ। ਉਸ ਮਾਲਕ ਦਾ ਨਾਮ ਲੈ ਕੇ ਨਾ ਅਸੀਂ ਪਹਿਲੇ ਪੱਲੇ ਨੂੰ ਮੂੰਹ ਦੇ ਵਿੱਚ ਫੜਾਂਗੇ ਤੇ ਪਹਿਲੇ ਲੜ ਨੂੰ ਤੁਹਾਨੂੰ ਲਗਾਉਣਾ ਦੱਸਾਂਗੇ। ਹੁਣ ਦਸਤਾਰ ਨੀਵੀਂ ਬੰਨ੍ਹਣੀ ਕਿਵੇਂ ਆ, ਇਸ ਚੀਜ਼ ਨੂੰ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ, ਨੋਟ ਕਰੀ ਜਾਇਓ ਇਹ ਚੀਜ਼ਾਂ ਤਾਂ ਜੋ ਤੁਹਾਨੂੰ ਭੁੱਲਣ ਨਾ। ਇਹਨੂੰ ਵੀਡੀਓ ਨੂੰ ਨਾ ਧਿਆਨ ਨਾਲ ਦੇਖਿਓ ਤੇ ਸਾਰੀਆਂ ਚੀਜ਼ਾਂ ਭਾਵੇਂ ਲਿਖ ਲਿਓ ਆਪਣੇ ਕੋਲ। ਪਹਿਲੇ ਪੱਲੇ ਨੂੰ ਵੀ ਅਸੀਂ ਜ਼ਿਆਦਾ ਮੋਟਾ ਨਹੀਂ ਕਰਨਾ, ਇਹਨੂੰ ਸਿੰਗਲ ਇੱਕ ਵਾਰ ਅੰਦਰ ਫੋਲਡ ਕਰਾਂਗੇ। ਦੂਜਾ ਪੱਲਾ ਇਹਦੇ ਨਾਲ ਹੋਵੇਗਾ ਪਰ ਉਹਨੂੰ ਫੋਲਡ ਨਹੀਂ ਕਰਨਾ, ਉਹਨੂੰ ਐਜ਼ it is ਇਹਦੇ ਨੀਚੇ ਹੀ ਰੱਖਣਾ ਆ। ਫਿਰ ਦੇਖੋ ਆਪਾਂ ਸੱਜੇ ਪਾਸਿਓਂ ਕਿੰਨਾ ਨੀਵਾਂ ਲੈ ਕੇ ਆਏ ਆ ਨਾ ਪੱਲੇ ਨੂੰ, ਇਹਨਾਂ ਅੱਖ ਨੂੰ ਆਪਾਂ ਕਿੰਨਾ ਕੁ ਢੱਕਿਆ ਹੈ, ਭਰਵੱਟੇ ਨੂੰ ਜ਼ਿਆਦਾ ਢੱਕਿਆ, ਅੱਖ ਸਾਡੀ ਘੱਟ ਢੱਕੀ ਹੋਈ ਹੈ। ਤੇ ਇਹ ਪੇਚ ਕੰਨ ਤੋਂ ਜ਼ਿਆਦਾ ਨੀਵਾਂ ਨਹੀਂ ਹੈਗਾ, ਥੋੜ੍ਹਾ ਹੀ ਨੀਵਾਂ ਆ। ਇਹ ਦਸਤਾਰ ਨਾ ਸਾਈਡਾਂ ਤੋਂ ਉੱਚੀ ਹੋਵੇਗੀ, ਇਹ ਚੀਜ਼ ਤੁਹਾਨੂੰ ਸਮਝ ਆ ਜਾਵੇਗੀ। ਆ ਦੇਖੋ ਪੇਚ ਕਿੰਨਾ ਉੱਚਾ ਜਾ ਰਿਹਾ ਨਾ ਸਾਡਾ।
ਇਹ ਦਸਤਾਰ ਨੂੰ ਉੱਚੀ ਕਰਨ ਲਈ ਸਜਾ ਰਹੇ ਹਾਂ ਅਸੀਂ, ਪਿੱਛੋਂ ਵੀ ਤੇ ਫਰੰਟ ਤੋਂ ਵੀ ਨੀਵੀਂ ਕਰਨ ਲਈ। ਫਰੰਟ ਤੋਂ ਇਹਦੇ ਨਾਲ ਦਸਤਾਰ ਨੀਵੀਂ ਹੋਵੇਗੀ, ਬੈਕ ਤੋਂ ਥੋੜ੍ਹੀ ਜਿਹੀ ਉੱਚੀ ਹੋਵੇਗੀ। ਇਸ ਚੀਜ਼ ਨੂੰ ਥੋੜ੍ਹਾ ਨੋਟ ਕਰਿਓ। ਤੇ ਪਹਿਲੇ ਪੱਲੇ ਨੂੰ ਅਸੀਂ ਨਾਰਮਲੀ ਪਿੰਚ ਕਰਾਂਗੇ ਇੱਕ ਵਾਰੀ, ਦੋਨੋਂ ਪੱਲੇ ਬਰਾਬਰ ਕਰਕੇ ਦਸਤਾਰ ਨੂੰ ਸਜਾਉਣਾ ਆ। ਪੱਲਿਆਂ ਨੂੰ ਰੱਖਣ ਦਾ ਵੀ ਤਰੀਕਾ ਆਪਣਾ ਥੋੜ੍ਹਾ ਅੱਡ ਹੋਵੇਗਾ ਅੱਜ। ਪੱਲੇ ਨਾ ਤਾਂ ਜ਼ਿਆਦਾ ਨੀਚੋਂ ਜੀ ਮੋਟੇ ਹੋਣੇ ਚਾਹੀਦੇ ਨੇ, ਨਾ ਤਾਂ ਜ਼ਿਆਦਾ ਪਤਲੇ ਹੋਣੇ ਚਾਹੀਦੇ ਨੇ। ਜਿੰਨੇ ਲੜ ਤੁਹਾਡੇ ਉੱਪਰਲੇ ਮੋਟੇ ਹੋਣਗੇ, ਉਨੇ ਹੀ ਲੜ ਇਹ ਮੋਟੇ ਹੋਣੇ ਚਾਹੀਦੇ ਨੇ। ਪੇਚਾਂ ਦਾ ਗੈਪ ਅਸੀਂ ਜ਼ਿਆਦਾ ਰੱਖਣਾ ਹੈ, ਪਹਿਲੇ ਪੱਲੇ ਤੋਂ ਹੀ ਦੇਖ ਸਕਦੇ ਹੋ ਤੁਸੀਂ। ਫਿਰ ਇਹਨੂੰ ਪਿੱਛੇ ਜਾ ਕੇ ਇੱਕ ਵਾਰ ਪਿੰਚ ਕਰ ਦੇਵਾਂਗੇ। ਪੇਚ ਆਪਾਂ ਖੋਲਾਂਗੇ, ਨੋਰਮਲੀ ਖੋਲ੍ਹ ਕੇ ਪਿੱਛੋਂ ਜੀ ਪਿੰਚ ਕਰਕੇ ਇਹਨੂੰ ਐਦਾਂ ਹੀ ਰੱਖ ਦੇਣਾ ਹੈ। ਆਹ ਦੇਖੋ, ਇਸ ਤਰੀਕੇ ਨਾਲ। ਇਹਦੇ ਨਾਲ ਪੇਚ ਤੁਹਾਡੇ ਸਹੀ ਤਰੀਕੇ ਨਾਲ ਲੱਗਣਗੇ ਤੇ ਫੁੱਲਵੇਂ ਫੁੱਲਵੇਂ ਲੜ ਹੋਣਗੇ। ਪੇਚਾਂ ਦਾ ਗੈਪ ਵੀ ਆਪਾਂ ਉੱਪਰੋਂ ਜੀ ਨੋਰਮਲ ਰੱਖਾਂਗੇ। ਇੱਕ ਵਾਰ ਪੇਚ ਨੂੰ ਪਿੰਚ ਕਰਾਂਗੇ, ਖਿੱਚ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਜ਼ਿਆਦਾ ਮੋਟਾ ਨਾ ਹੋਵੇ, ਇਸ ਲਈ ਇਕੱਲਾ ਸਿੰਗਲ ਜਿਹਾ ਪਤਲਾ ਪੱਲਾ ਹੀ ਖਿੱਚ ਕੇ ਸਾਫ਼ ਕਰਨਾ ਹੈ ਦਸਤਾਰ ਨੂੰ। ਫਿਰ ਇਹਨੂੰ ਦੁਬਾਰਾ ਪਿੰਚ ਕਰਕੇ ਸਾਫ਼ ਕਰਕੇ ਲਾਵਾਂਗੇ। ਪੇਚ ਨੂੰ ਨਾਲ ਦੀ ਨਾਲ ਸਾਫ਼ ਕਰਾਂਗੇ, ਨਾਲ ਦੀ ਨਾਲ ਅੰਦਰ ਨੂੰ ਪਿੰਚ ਕਰਕੇ ਨਾ ਮੋਟਾ ਕਰਾਂਗੇ। ਪੇਚਾਂ ਦਾ ਗੈਪ ਆ ਜਿਹੜਾ, ਉਹ ਵੀ ਜ਼ਿਆਦਾ ਰੱਖਣਾ ਹੈ ਆਪਾਂ। ਆਹ ਦੇਖੋ, ਇਸ ਤਰੀਕੇ ਨਾਲ ਲੜਾਂ ਨੂੰ ਆਪਾਂ ਮੋਟਾ ਵੀ ਕਰਾਂਗੇ ਤੇ ਪਿੱਛੇ ਤੱਕ ਹੱਥ ਫੇਰ ਫੇਰ ਕੇ ਟਿਕਾਵਾਂਗੇ ਵੀ। ਮੋਹਰਲੇ ਹਿੱਸੇ ਤੋਂ ਦਸਤਾਰ ਜ਼ਿਆਦਾ ਬਾਹਰ ਨਾ ਆਵੇ, ਨਾਲ ਦੀ ਨਾਲ ਦਸਤਾਰ ਨੂੰ ਦੱਬਾਂਗੇ ਵੀ। ਪੇਚ ਤੁਹਾਡੇ ਸਿੱਧੇ ਪਿੱਛੇ ਨੂੰ ਜਾਣੇ ਚਾਹੀਦੇ ਨੇ ਤੇ ਪਿੱਛੋਂ ਜੀ ਗਿੱਚੀ ਦੇ ਉੱਤੇ ਲੜ ਨਹੀਂ ਆਣੇ ਚਾਹੀਦੇ ਤੁਹਾਡੇ। ਦਸਤਾਰ ਥੋੜ੍ਹੀ ਪਿਛਲੇ ਹਿੱਸੇ ਤੋਂ ਵੀ ਉੱਚੀ ਹੋਵੇਗੀ। ਪੱਲੇ ਆਪਾਂ ਖਿੱਚ ਕੇ ਇਸ ਤਰੀਕੇ ਨਾਲ ਲਾਣੇ ਨੇ ਕਿ ਇਹ ਆਪਣੀ ਜਗ੍ਹਾ ਤੇ ਟਿਕਣ ਤੇ ਉੱਪਰਲੇ ਲੜ ਨੇ ਜਿਹੜੇ ਉਹ ਚੰਗੀ ਤਰ੍ਹਾਂ ਟਾਈਟ ਵੀ ਰਹਿਣ ਤੇ ਥੋੜ੍ਹੇ ਜਿਹੇ ਫੁੱਲਵੇਂ ਫੁੱਲਵੇਂ ਵੀ ਦਿਖਣ। ਦਸਤਾਰ ਤੁਹਾਡੀ ਸਜਾਉਣ ਦੇ ਵਿੱਚ ਢਿੱਲੀ ਨਹੀਂ ਹੋਣੀ ਚਾਹੀਦੀ। ਦੋਨੋਂ ਪੱਲੇ ਨੀਚੇ ਖਿੱਚਾਂਗੇ ਕਿਉਂਕਿ ਸੱਜੇ ਪਾਸੇ ਵੀ ਆਪਾਂ ਥੋੜ੍ਹਾ ਜਿਹਾ ਪੱਲਿਆਂ ਨੂੰ ਢੱਕਣਾ ਆ। ਅਖੀਰ ਤੇ ਨਾ ਮੈਂ ਤੁਹਾਨੂੰ ਇੱਕ ਚੀਜ਼ ਸਮਝਾਊਂਗਾ, ਉਹ ਸਮਝ ਆਊਗੀ ਤੁਹਾਨੂੰ ਉਦੋਂ ਹੀ, ਕਿਉਂਕਿ ਮੈਂ ਇੱਕ ਚੀਜ਼ ਕਲੀਅਰ ਵੀ ਕਰਨੀ ਆ ਤੁਹਾਡੇ ਨਾਲ ਹੋਰ, ਉਹ ਉਦੋਂ ਹੀ ਕਲੀਅਰ ਕਰਾਂਗਾ ਜਦੋਂ ਉਹਦਾ ਟਾਈਮ ਆਵੇਗਾ। ਹੁਣ ਮੈਂ ਦੇਖੋ ਸੱਜੇ ਪਾਸਿਓਂ ਜ਼ਿਆਦਾ ਭਰਦਾ ਨਹੀਂ ਨਾ ਪਿਆ ਨੀਚੋਂ ਜੀ। ਹੁਣ ਮੈਂ ਤੁਹਾਨੂੰ ਦੱਸਾਂਗਾ ਕਿਉਂ ਨਹੀਂ ਕਰਦਾ ਪਿਆ ਜਦੋਂ ਇਹਦਾ ਟਾਈਮ ਆਊਗਾ। ਤੇ ਪੱਲੇ ਆਪਾਂ ਸਾਰੇ ਉਸੇ ਢੰਗ ਨਾਲ ਲਗਾਉਣੇ ਆ। ਥੋੜ੍ਹੀ ਜਿਹੀ ਚੌੜੀ ਦਸਤਾਰ ਹੋਵੇਗੀ ਆਪਣੀ, ਇਹ ਜ਼ਿਆਦਾ ਉੱਪਰ ਨੂੰ ਨਹੀਂ ਚੱਕਣੀ ਹੈਗੀ, ਚੌੜੀ ਹੋਵੇਗੀ। ਬੇਸ ਥੋੜ੍ਹਾ ਪਿੱਛੇ ਤੇ ਕੰਨ ਦੇ ਕੋਲ ਬਰਾਬਰ ਬੰਨ੍ਹਣ ਦਾ ਇਹ ਫਾਇਦਾ ਤੇ ਥੋੜ੍ਹਾ ਨੀਵਾਂ ਬੰਨ੍ਹਣ ਦਾ ਇਹ ਫਾਇਦਾ, ਦਸਤਾਰ ਜ਼ਿਆਦਾ ਬਾਹਰ ਆਊਗੀ ਨਿਚਲੇ ਹਿੱਸੇ ਤੋਂ। ਪੇਚਾਂ ਦਾ ਗੈਪ ਅਸੀਂ ਜ਼ਿਆਦਾ ਨਹੀਂ ਰੱਖ ਰਹੇ ਹੈਗੇ ਹਲੇ, ਕਿਉਂਕਿ ਉਹਦਾ ਕਾਰਨ ਇਹ ਆ ਕਿ ਆਪਾਂ ਪਿਓਰ ਪਟਿਆਲਾ ਸ਼ਾਹੀ ਦਸਤਾਰ ਨਹੀਂ ਸਜਾ ਰਹੇ ਹੈਗੇ। ਪਿਓਰ ਦਾ ਮਤਲਬ ਸਮਝਦੇ ਨਾ ਤੁਸੀਂ, ਜ਼ਿਆਦਾ ਗੈਪ ਕਰਕੇ ਆਪਾਂ ਪੇਚਾਂ ਦਾ ਉੱਪਰੋਂ ਜੀ ਘੱਟ ਸਪੇਸ ਛੱਡਣੀ ਸਿਰ ਦੀ, ਉਹ ਚੀਜ਼ ਨਹੀਂ ਸਜਾ ਰਹੇ ਆਪਾਂ। ਆਪਾਂ ਸਜਾ ਰਹੇ ਹਾਂ ਜ਼ਿਆਦਾ ਗੈਪ ਵਾਲੇ ਪੇਚ, ਜ਼ਿਆਦਾ ਚੌੜੀ ਦਸਤਾਰ ਤੇ ਜ਼ਿਆਦਾ ਮੋਟੇ ਮੋਟੇ ਲੜਾਂ ਵਾਲੀ ਦਸਤਾਰ। ਹੁਣ ਇਸ ਜਗ੍ਹਾ ਤੋਂ ਦੋਨੋਂ ਪੱਲੇ ਅਸੀਂ ਨੀਚੇ ਖਿੱਚ ਰਹੇ ਹਾਂ ਤੇ ਰੈਂਡਮਲੀ ਪੱਲਾ ਲਗਾ ਰਹੇ ਹਾਂ, ਉਹਨੂੰ ਫਿਰ ਬਰਾਬਰ ਹੱਥ ਨਾਲ ਕਰ ਰਹੇ ਹਾਂ। ਉੱਪਰੋਂ ਜੀ ਪੱਲੇ ਨੂੰ ਅੰਦਰ ਨੂੰ ਫੋਲਡ ਕਰ ਰਹੇ ਹਾਂ ਤਾਂ ਜੋ ਬਾਕੀ ਲੜਾਂ ਵਾਂਗ ਇਹ ਵੀ ਲੜ ਮੋਟਾ ਹੋਵੇ। ਫਿਰ ਇਹਨੂੰ ਇੱਕ ਵਾਰੀ ਅਸੀਂ ਪਿੰਚ ਕਰਾਂਗੇ। ਦੇਖ ਲਓ, ਆਪਾਂ ਪੇਚ ਸਾਰੇ ਇੱਕੋ ਜਗ੍ਹਾ ਤੇ ਰੱਖ ਰਹੇ ਹਾਂ ਨਾ, ਨਾ ਤਾਂ ਉੱਪਰੋਂ ਜੀ ਲੜ ਜ਼ਿਆਦਾ ਮੋਟਾ, ਨਾ ਨੀਚੋਂ ਜੀ, ਤੇ ਦਸਤਾਰ ਸਾਡੀ ਥੋੜ੍ਹੀ ਜਿਹੀ ਮੂਹਰ ਨੂੰ ਆ ਰਹੀ ਹੈ। ਇਹਦੇ ਨਾਲ ਤੁਹਾਨੂੰ ਆਈਡੀਆ ਹੋਵੇਗਾ ਦਸਤਾਰ ਸਾਡੀ ਉੱਪਰ ਨੂੰ ਨਹੀਂ ਜਾ ਰਹੀ ਹੈਗੀ ਤੇ ਪੇਚ ਵੀ ਆਪਾਂ ਚੌੜੇ ਚੌੜੇ ਕਰਕੇ ਲਗਾ ਰਹੇ ਹਾਂ। ਇਹਦੇ ਨਾਲ ਨਾਲ ਦੀ ਨਾਲ ਪੇਚ ਨੂੰ ਖੋਲਾਂਗੇ, ਕੋਈ ਵੀ ਲੜ ਮੋਟਾ ਜਾਂ ਅਲੱਗ ਪਤਲਾ ਨਾ ਨਜ਼ਰ ਆਵੇ, ਇਸ ਗੱਲ ਦਾ ਵੀ ਤੁਹਾਨੂੰ ਧਿਆਨ ਰੱਖਣਾ ਹੈ। ਸਾਰੇ ਲੜ ਬਰਾਬਰ ਮੋਟੇ ਹੋਣੇ ਚਾਹੀਦੇ ਨੇ ਤੇ ਉੱਪਰੋਂ ਜੀ ਲੜਾਂ ਦੇ ਉੱਤੇ ਨਾ ਹੱਥ ਫੇਰ ਫੇਰ ਕੇ ਇਹਨਾਂ ਨੂੰ ਬਿਠਾਉਣਾ ਵੀ ਹੈ, ਜ਼ਿਆਦਾ ਨਹੀਂ ਦੱਬਣਾ ਹੈਗਾ ਦਸਤਾਰ ਨੂੰ, ਥੋੜ੍ਹੀ ਜਿਹੀ ਫੁਲਾਵਟ ਦੇ ਵਿੱਚ ਵੀ ਰਹਿਣ ਦੇਣਾ ਆ। ਉੱਪਰੋਂ ਜੀ ਬੇਸ ਨੂੰ ਚੰਗੀ ਤਰ੍ਹਾਂ ਪੇਚਾਂ ਦੇ ਅੰਦਰ ਵੀ ਕਰਨਾ ਆ। ਫਿਰ ਪਿਛਲੇ ਹਿੱਸੇ ਤੋਂ ਇਹਨੂੰ ਆਪਾਂ ਪਿੰਚ ਕਰ ਦੇਣਾ ਇੱਕ ਵਾਰੀ। ਸਾਰੇ ਲੜ ਦੇਖੋ ਆਪਾਂ ਥੋੜ੍ਹੀ ਜਿਹੀ ਨੀਚੇ ਨੂੰ ਖਿੱਚ ਕੇ ਇਹਨਾਂ ਨੂੰ ਬਰਾਬਰ ਕਰ ਰਹੇ ਹਾਂ ਨਾ, ਇੱਦਾਂ ਹੀ ਤੁਸੀਂ ਵੀ ਕਰਨਾ ਆ। ਇੱਕ ਚੀਜ਼ ਤੁਸੀਂ ਹੋਰ ਕਹਿ ਸਕਦੇ ਹੋ, ਇਹ ਥੋੜ੍ਹੀ ਜਿਹੀ ਦਸਤਾਰ ਤੁਹਾਨੂੰ ਸੈਮੀ ਲੁੱਕ ਦੇ ਵਿੱਚ ਲੱਗੇਗੀ।
ਠੀਕ ਹੈ, ਪਰ ਸਾਈਡਾਂ ਤੋਂ ਥੋੜ੍ਹੀ ਜਿਹੀ ਜ਼ਿਆਦਾ ਬਾਹਰ ਨੂੰ ਆਵੇਗੀ, ਇਸ ਲਈ ਸ਼ੇਪ ਦੇ ਵਿੱਚ ਬਹੁਤ ਵੱਡੀ ਤਬਦੀਲੀ ਹੋ ਜਾਣੀ ਆ। ਨਹੀਂ ਤਾਂ ਸੈਮੀ ਲੁੱਕ ਵਾਲੀ ਦਸਤਾਰ ਦਾ ਨਾ ਆਖਰੀ ਲੜ ਹੁੰਦਾ ਜਿਹੜਾ ਥੋੜ੍ਹਾ ਉੱਪਰ ਚੱਕਿਆ ਜਿਹਾ ਹੁੰਦਾ ਆ, ਇਹ ਜ਼ਿਆਦਾ ਚੌੜੀ ਹੋ ਗਈ ਹੈ, ਇਸ ਲਈ ਉਹਦਾ ਲੜ ਨਾ ਜ਼ਿਆਦਾ ਉੱਪਰ ਨਹੀਂ ਚੱਕਿਆ ਜਾ ਸਕਦਾ। ਹੁਣ ਆਪਾਂ ਰਾਈਟ ਸਾਈਡ ਤੋਂ ਜਿਹੜਾ ਸੈਕਿੰਡ ਲਾਸਟ ਪੱਲਾ ਲਗਾਉਣਾ, ਇਹਨੂੰ ਵੀ ਉਸੇ ਢੰਗ ਨਾਲ ਲਗਾਉਣਾ ਆ ਤੇ ਇਹਨੂੰ ਐਦਾਂ ਹੀ ਲਗਾ ਕੇ ਇਹਨੂੰ ਉੱਪਰੋਂ ਜੀ ਆਪਾਂ ਫੋਲਡ ਕਰਾਂਗੇ ਤੇ ਮੋਟਾ ਕਰਾਂਗੇ ਬਾਕੀ ਪੇਚਾਂ ਵਾਂਗ। ਇਹਦਾ ਸਿੰਗਲ ਪੱਲਾ ਹੀ ਨੀਚੇ ਨੂੰ ਖੋਲਾਂਗੇ। ਹੁਣ ਇੱਥੇ ਮੈਂ ਤੁਹਾਨੂੰ ਉਹ ਗੱਲ ਸਮਝਾਉਣੀ ਹੈ ਜਿਹੜੀ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਇੱਕ ਵਾਰੀ ਤੁਹਾਨੂੰ ਕਿਹਾ ਨਾ ਕਿ ਇੱਕ ਚੀਜ਼ ਦੱਸਣੀ ਆ ਤੁਹਾਨੂੰ, ਤੁਹਾਡੇ ਨਾਲ ਕਲੀਅਰ ਕਰਨੀ ਆ, ਉਹ ਮੈਂ ਹੁਣ ਤੁਹਾਡੇ ਨਾਲ ਕਲੀਅਰ ਕਰਦਾ ਕਿ ਪਹਿਲਾਂ ਤਾਂ ਇਸ ਪੇਚ ਨੂੰ ਆਪਾਂ ਉੱਪਰੋਂ ਪਿੰਚ ਕੀਤਾ ਤੇ ਇਹਨੂੰ ਨੀਵਾਂ ਜ਼ਿਆਦਾ ਨਹੀਂ ਲੈ ਕੇ ਆਉਣਾ। ਜਿੱਦਾਂ ਅਸੀਂ ਖੱਬੇ ਪਾਸੇ ਉੱਚਾ ਜਿਹਾ ਲਾਇਆ ਨਾ ਲੜ, ਇਹ ਇਸੇ ਤਰੀਕੇ ਨਾਲ ਇਹਨੂੰ ਵੀ ਲਗਾਉਣਾ ਆ। ਤੇ ਦੂਜੀ ਗੱਲ ਇਹ, ਤੁਸੀਂ ਪੁਰਾਣੇ ਸਿੰਗਰਾਂ ਦੀ ਜਿੱਦਾਂ ਮੈਂ ਗੱਲ ਕਰ ਰਿਹਾ ਸੀ ਉਹਨਾਂ ਦੀ ਵੀ, ਜਾਂ ਕਹਿ ਲਓ ਰੈਂਡਮਲੀ ਤੁਹਾਡੇ ਕੋਲ ਕੋਈ ਇੱਦਾਂ ਦੀ ਪਟਿਆਲਾ ਸ਼ੇਪ ਪੱਗ ਬੰਨ੍ਹਦਾ ਹੋਵੇ ਮੋਟੇ ਮੋਟੇ ਲੜਾਂ ਵਾਲੀ, ਥੋੜ੍ਹੀ ਜਿਹੀ ਚੌੜੀ ਜਿਹੀ, ਉਹਨਾਂ ਨਾਲ ਰਾਈਟ ਸਾਈਡ ਤੋਂ ਪੱਗ ਜ਼ਿਆਦਾ ਉੱਚੀ ਨਹੀਂ ਹੁੰਦੀ, ਰਾਈਟ ਲੈਫਟ ਦੋਨਾਂ ਤੋਂ ਹੀ, ਪਰ ਰਾਈਟ ਸਾਈਡ ਤੋਂ ਜਿੱਥੋਂ ਕਲਗੀ ਵਾਲਾ ਪੇਚ ਲੱਗਦਾ ਹੁੰਦਾ ਨਾ, ਉਹਨਾਂ ਦੀ ਦਸਤਾਰ ਥੋੜ੍ਹੀ ਜਿਹੀ ਅੰਦਰ ਹੁੰਦੀ ਆ ਉੱਥੋਂ ਜੀ। ਇਸ ਲਈ ਆਪਾਂ ਸੱਜੇ ਪਾਸੇ ਉਸ ਜਗ੍ਹਾ ਨੂੰ ਭਰਨਾ ਨਹੀਂ ਹੈਗਾ। ਤੇ ਉਹ ਮੈਂ ਚੀਜ਼ ਤੁਹਾਨੂੰ ਦੁਬਾਰਾ ਦੱਸਾਂਗਾ, ਸਮਝਾਵਾਂਗਾ। ਇਸ ਲਈ ਹੁਣ ਆਪਾਂ ਪਹਿਲਾਂ ਗੱਲ ਕਰ ਲਈਏ ਇਸ ਪੇਚ ਦੀ। ਇਹਨੂੰ ਵੀ ਆਪਾਂ ਉੱਪਰੋਂ ਤੇ ਨੀਚੇ ਦੋਨਾਂ ਸਾਈਡਾਂ ਤੋਂ ਬਰਾਬਰ ਮੋਟਾ ਕਰਕੇ ਲਗਾਉਣਾ ਪੇਚ ਨੂੰ। ਪਹਿਲਾਂ ਤਾਂ ਅਸੀਂ ਇਹਦਾ ਦੇਖੋ ਗੈਪ ਘੱਟ ਰੱਖ ਰਹੇ ਹਾਂ, ਕਿਉਂਕਿ ਸਿਲਾਈ ਫੇਰਾਂਗੇ ਨਾ ਜਦੋਂ ਇਹਨੂੰ ਜ਼ਿਆਦਾ ਮੋਟਾ ਕਰਾਂਗੇ ਤਾਂ ਗੈਪ ਆਟੋਮੈਟਿਕਲੀ ਵੱਧ ਜਾਣਾ ਇਹਦਾ। ਹੁਣ ਆਪਾਂ ਪਹਿਲਾਂ ਤਾਂ ਕੀ ਕਰਨਾ ਆ, ਇਸ ਪੱਲੇ ਨੂੰ ਲਗਾਉਣ ਤੋਂ ਪਹਿਲਾਂ, ਕਲਗੀ ਵਾਲੇ ਲੜ ਨੂੰ ਲਗਾਉਣ ਤੋਂ ਪਹਿਲਾਂ ਦਸਤਾਰ ਦੇ ਲੜਾਂ ਨੂੰ ਮੋਟੇ ਕਰਾਂਗੇ, ਉੱਪਰੋਂ ਵੀ ਦਸਤਾਰ ਦੀ ਜ਼ਿਆਦਾ ਸਫਾਈ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਪਹਿਲਾਂ ਸਿਲਾਈ ਨਾਲ ਪੇਚਾਂ ਦਾ ਜਿਹੜਾ ਉੱਪਰੋਂ ਜੀ ਗੈਪ ਆ ਉਹਨੂੰ ਬਰਾਬਰ ਕਰਾਂਗੇ। ਲੜ ਸਾਰੇ ਉੱਪਰੋਂ ਜੀ ਜਿਹੜੇ ਤੁਹਾਡੇ ਬਰਾਬਰ ਦਿਖਣੇ ਚਾਹੀਦੇ ਨੇ ਤੇ ਬਰਾਬਰ ਮੋਟੇ ਹੋਣੇ ਚਾਹੀਦੇ ਨੇ। ਦਸਤਾਰ ਤੁਹਾਡੀ ਫਰੰਟ ਨੂੰ ਰਵੇ, ਪਿੱਛੇ ਨੂੰ ਨਾ ਗਿਰਦੀ ਨਜ਼ਰ ਆਵੇ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਆ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹ ਦਸਤਾਰ ਥੋੜ੍ਹੀ ਜਿਹੀ ਫਰੰਟ ਤੋਂ ਥੋੜ੍ਹੀ ਜਿਹੀ ਨੀਵੀਂ ਹੋਵੇਗੀ ਤੇ ਬੈਕ ਸਾਈਡ ਤੋਂ ਥੋੜ੍ਹੀ ਜਿਹੀ ਉੱਚੀ ਹੋਵੇਗੀ। ਕੰਨਾਂ ਦੇ ਕੋਲੋਂ ਦਸਤਾਰ ਵੀ ਸਾਡੀ ਥੋੜ੍ਹੀ ਜਿਹੀ ਉੱਚੀ ਆ। ਇਹ ਚੀਜ਼ ਮੈਂ ਤੁਹਾਨੂੰ ਆਪ ਕਰਕੇ ਦਿਖਾਈ ਹੈ, ਕਿਉਂਕਿ ਜਿੱਦਾਂ ਜਿਹੜੀਆਂ ਚੀਜ਼ਾਂ ਮੈਂ ਇਸ ਦਸਤਾਰ ਦੇ ਵਿੱਚ ਨੋਟ ਕੀਤੀਆਂ ਸੀਗੀਆਂ ਨਾ, ਕਈ ਜਣਿਆਂ ਦੀਆਂ ਮੈਂ ਫੋਟੋਆਂ ਚੈੱਕ ਕੀਤੀਆਂ ਤੇ ਉਸ ਢੰਗ ਨਾਲ ਮੈਂ ਤੁਹਾਨੂੰ ਦਸਤਾਰ ਸਜਾ ਕੇ ਦੇਖੀ ਹੈ। ਤੇ ਕਈ ਮੈਂ ਨਾ ਆਪਣੀ ਲਾਈਫ ਦੇ ਵਿੱਚ ਵੀ ਕਈ ਇਹੋ ਜਿਹੇ ਬੰਦੇ ਦੇਖੇ ਆ ਜਿਹੜੇ ਇੱਦਾਂ ਦੀ ਦਸਤਾਰ ਸਜਾਉਂਦੇ ਨੇ ਪਟਿਆਲਾ ਸ਼ਾਹੀ। ਇਹਨੂੰ ਅਸਲੀਅਤ 'ਚ ਮੇਰੇ ਹਿਸਾਬ ਨਾਲ ਪਟਿਆਲਾ ਸ਼ਾਹੀ ਪੱਗ ਕਹਿੰਦੇ ਆ, ਕਿਉਂਕਿ ਜ਼ਿਆਦਾ ਟਾਈਮ ਤੋਂ ਜਿਹੜੇ ਪੁਰਾਣੇ ਬੰਦੇ ਨੇ ਨਾ ਉਹ ਇੱਦਾਂ ਦੀ ਪੱਗ ਬੰਨ੍ਹਦੇ ਆ ਪਟਿਆਲਾ ਸ਼ਾਹੀ, ਮੋਟੇ ਮੋਟੇ ਲੜਾਂ ਵਾਲੀ। ਠੀਕ ਹੈ ਮੇਰੇ ਵੀਰੋ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਮੈਂ ਜੋ ਦੇਖਿਆ ਮੈਂ ਤੁਹਾਨੂੰ ਉਹ ਸਮਝਾ ਰਿਹਾ ਆ। ਤੁਹਾਡੇ ਨੋਨ 'ਚ ਵੀ ਕਈ ਇੱਦਾਂ ਦੀ ਦਸਤਾਰ ਸਜਾਉਂਦੇ ਹੋਣੇ ਜਿਹੜੇ ਪੁਰਾਣੇ ਬੰਦੇ ਹੋਣੇ ਆ ਤੁਹਾਡੇ ਕੋਲ ਜਾਂ ਤੁਹਾਡੇ ਫਾਦਰ ਸਾਹਿਬ ਨੇ। ਤੇ ਹੁਣ ਗੱਲ ਕਰਦੇ ਹਾਂ ਦਸਤਾਰ ਦੀ, ਤੇ ਇਹਦੇ ਵੀ ਲੜ ਅਸੀਂ ਦੇਖੋ ਹੁਣ ਸਾਫ਼ ਕਰਨੇ ਆ। ਆਪਾਂ ਸਫਾਈ ਦੀ ਕਮੀ ਨਹੀਂ ਛੱਡਣੀ ਹੈਗੀ ਕਿਤੇ। ਦਸਤਾਰ ਦੀ ਸ਼ੇਪ ਆ ਉਹ ਤਾਂ ਤੁਹਾਨੂੰ ਅਸੀਂ ਐਜ਼ it is ਉੱਦਾਂ ਦੀ ਬੰਨ੍ਹ ਕੇ ਦਿਖਾਵਾਂਗੇ ਜਿੱਦਾਂ ਦੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ। ਪੇਚਾਂ ਦਾ ਗੈਪ ਅਸੀਂ ਸਾਰਿਆਂ ਦਾ ਬਰਾਬਰ ਕਰ ਦੇਣਾ ਹੈ, ਲੜ ਸਾਰੇ ਦੇਖਣ ਨੂੰ ਬਰਾਬਰ ਮੋਟੇ ਲੱਗਣ ਤੇ ਬਰਾਬਰ ਹੀ ਗੈਪ ਲੱਗੇ ਪੇਚਾਂ ਦਾ। ਇੱਕ ਇੱਕ ਕਰਕੇ ਸਾਰੇ ਲੜਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ ਪਿੱਛੇ ਤੱਕ, ਉਹ ਅਸੀਂ ਦੂਜੇ ਸ਼ੀਸ਼ੇ ਨਾਲ ਵੀ ਕਰਕੇ ਦਿਖਾ ਦਾਂਗੇ। ਇੱਕ ਇੱਕ ਤੁਹਾਡਾ ਲੜ ਚੰਗੀ ਤਰ੍ਹਾਂ ਕਲੀਅਰ ਕੱਟ ਹੋਣਾ ਚਾਹੀਦਾ ਤੇ ਬਰਾਬਰ ਮੋਟਾ ਹੋਣਾ ਚਾਹੀਦਾ। ਹੁਣ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੇਖਣ ਨੂੰ ਕਿੰਨੇ ਮੋਟੇ ਲੱਗਦੇ ਪਏ ਨਾ ਲੜ, ਮੈਂ ਐਕਚੁਅਲ ਦੇ ਵਿੱਚ ਬਹੁਤ ਜ਼ਿਆਦਾ ਮੋਟੇ ਕੀਤੇ ਆ ਇਹ ਪੇਚ, ਮਤਲਬ ਕਿ ਜ਼ਿਆਦਾ ਵਧੀਆ ਲੱਗਣਗੇ। ਮੈਨੂੰ ਬੜੀ ਵਧੀਆ ਲੱਗੀ ਦਸਤਾਰ ਇਹ ਜਦੋਂ ਮੈਂ ਸਜਾਈ। ਇਹਦੇ ਵਿੱਚ ਮੈਂ ਨਾ ਤੁਹਾਨੂੰ ਕਲਗੀ ਵਾਲਾ ਲੜ ਵੀ ਲਗਾ ਕੇ ਦਿਖਾਊਂਗਾ। ਸਿੱਧਾ ਲੜ ਤਾਂ ਮੈਂ ਤੁਹਾਨੂੰ ਚਲੋ ਥੰਬਨੇਲ 'ਚ ਦਿਖਾਤਾ ਸੀਗਾ, ਪਰ ਮੈਂ ਇਹਦੇ ਵਿੱਚ ਕਲਗੀ ਵਾਲਾ ਪੇਚ ਵੀ ਲਗਾਇਆ ਸੀਗਾ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਕਿ ਕਿੱਦਾਂ ਲਾ ਸਕਦੇ ਹੋ, ਉਹ ਵੀ ਜੱਚਦਾ ਇਸ ਪੱਗ 'ਤੇ। ਪਰ ਸਿੱਧਾ ਲੜ ਲਾ ਕੇ ਕਦੀ ਤੁਹਾਨੂੰ ਮੈਂ ਦਸਤਾਰ ਬੰਨ੍ਹ ਕੇ ਨਹੀਂ ਦਿਖਾਈ, ਇਸ ਲਈ ਮੈਂ ਤੁਹਾਨੂੰ ਉਹ ਦਸਤਾਰ ਕੰਪਲੀਟ ਕਰਕੇ ਦਿਖਾਵਾਂਗਾ। ਹੁਣ ਆਪਾਂ ਦੂਜੇ ਸ਼ੀਸ਼ੇ ਦੇ ਕੇ ਉੱਪਰਲੇ ਪੇਚਾਂ ਨੂੰ ਇੱਕ ਇੱਕ ਕਰਕੇ ਸਾਫ਼ ਕੀਤਾ ਹੈ ਤੇ ਇਸੇ ਤਰੀਕੇ ਨਾਲ ਖੱਬੇ ਪਾਸੇ ਵੀ ਆਪਾਂ ਪੇਚਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ।
ਪਿੱਛੇ ਤੱਕ ਸਾਰੇ ਲੜ ਬਰਾਬਰ ਮੋਟੇ ਹੋਣੇ ਚਾਹੀਦੇ ਨੇ ਤੇ ਚੰਗੀ ਤਰ੍ਹਾਂ ਸਾਫ਼ ਹੋਣੇ ਚਾਹੀਦੇ ਨੇ। ਕਿਸੇ ਵੀ ਪ੍ਰਕਾਰ ਦੀ ਕਮੀ ਪੇਸ਼ੀ ਦਸਤਾਰ ਦੇ ਵਿੱਚ ਅਸੀਂ ਨਹੀਂ ਛੱਡਣੀ ਹੈਗੀ। ਜੇ ਤੁਸੀਂ ਕਰ ਸਕਦੇ ਹੋ, ਜੇ ਤੁਹਾਡੇ ਕੋਲ ਟਾਈਮ ਖੁੱਲ੍ਹਾ ਆ, ਤੁਸੀਂ ਕਿਸੇ ਵੀ ਸਟਾਈਲ ਦੀ ਦਸਤਾਰ ਸਜਾਓ, ਹਮੇਸ਼ਾ ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰੋ। ਇਹ ਸਾਰੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਨਾ, ਇਹ ਹੋਰ ਚਾਰ ਚੰਨ ਲਾ ਦਿੰਦੀਆਂ ਹੁੰਦੀਆਂ ਦਸਤਾਰ ਨੂੰ, ਕਿਉਂਕਿ ਦੇਖਣ ਵਾਲੇ ਬੰਦੇ ਨੂੰ ਵੀ ਸੋਹਣੀ ਲੱਗਦੀ ਹੈ ਕਿ ਹਾਂ, ਫਰੰਟ ਤੇ ਵੀ ਅਗਲੇ ਨੇ ਮਿਹਨਤ ਕੀਤੀ ਹੈ ਤੇ ਬੈਕ ਸਾਈਡ ਤੋਂ ਵੀ ਦਸਤਾਰ ਜ਼ਿਆਦਾ ਸੋਹਣੀ ਹੈ। ਜਦੋਂ ਤੁਹਾਡੀ ਤਸੱਲੀ ਹੋ ਜਾਵੇ, ਉਦੋਂ ਸਾਰੀ ਦਸਤਾਰ ਨੂੰ ਇੱਕ ਵਾਰੀ ਗੋ ਥਰੂ ਹੋ ਜਾਓ, ਤਾਂ ਜੋ ਇੱਕ ਵਾਰ ਦੇਖ ਲਓ ਦਸਤਾਰ ਨੂੰ ਕਿ ਕਿਤੇ ਕੋਈ ਕਮੀ ਪੇਸ਼ੀ ਤਾਂ ਨਹੀਂ ਰਹਿੰਦੀ। ਹੁਣ ਅਸੀਂ ਮੇਰੇ ਵੀਰੋ ਕਲਗੀ ਵਾਲਾ ਪੇਚ ਲਗਾਉਣਾ ਹੈ। ਇਹਨੂੰ ਆਪਾਂ ਖੋਲ੍ਹਣਾ ਨਹੀਂ ਹੈਗਾ, ਇਹਨੂੰ ਐਜ਼ it is ਮੋਟਾ ਜਿਹਾ ਲਗਾਉਣਾ ਤੇ ਇਹਨੂੰ ਜ਼ਿਆਦਾ ਚੌੜਾ ਨਹੀਂ ਕਰਨਾ। ਇਹ ਜਿੱਦਾਂ ਆਇਆ ਇਹਨੂੰ ਐਜ਼ it is ਲਗਾਉਣਾ, ਕਿਉਂਕਿ ਮੈਂ ਕਈਆਂ ਦੀ ਦਸਤਾਰ ਦੇ ਵਿੱਚ ਇੱਦਾਂ ਹੀ ਦੇਖਿਆ ਆ ਇਹਨੂੰ। ਤੇ ਤੁਸੀਂ ਨੋਟ ਕਰਿਓ ਕਿ ਜਿੱਦਾਂ ਆਪਣੇ ਪੁਰਾਣੇ ਸਿੰਗਰਾਂ ਦੀ ਮੈਂ ਤੁਹਾਨੂੰ ਬਾਰ-ਬਾਰ ਗੱਲ ਕਰ ਰਿਹਾ ਨਾ, ਕਿ ਉਹਨਾਂ ਨੇ ਇੱਦਾਂ ਹੀ ਲਗਾਇਆ ਹੁੰਦਾ ਸੀ, ਜ਼ਿਆਦਾ ਲੜ ਨੂੰ ਖੋਲ੍ਹਦੇ ਨਹੀਂ ਸੀਗੇ। ਤੇ ਇਹਨੂੰ ਆਪਾਂ ਸੈਂਟਰ 'ਚ ਵੀ ਬਣਾ ਕੇ ਲਾਉਣਾ ਆ। ਹੁਣ ਇਹਨੂੰ ਖਿੱਚ ਕੇ ਪਹਿਲਾਂ ਵੀ ਬਣਾ ਲਿਓ, ਇਹਨੂੰ ਇਸ ਜਗ੍ਹਾ ਤੋਂ ਸਾਫ਼ ਕਰ ਦਿਓ। ਆ ਜਿਹੜਾ ਤੁਹਾਨੂੰ ਇੱਥੇ ਸੱਜੇ ਪਾਸੇ ਜਿੱਥੋਂ ਮੈਂ ਸਿਲਾਈ ਫੇਰੂੰਗਾ, ਇੱਥੋਂ ਦਸਤਾਰ ਥੋੜ੍ਹੀ ਜਿਹੀ ਅੰਦਰ ਨੂੰ ਜਾ ਰਹੀ ਹੈ ਨਾ, ਗੋਲਾਈ ਜਿਹੀ ਬਣਦੀ ਪਈ ਆ। ਇਹ ਚੀਜ਼ ਉਹਨਾਂ ਦੀ ਦਸਤਾਰਾਂ ਦੇ ਵਿੱਚ ਵੀ ਹੁੰਦੀ ਹੈ। ਮੈਂ ਚਾਹੁੰਦਾ ਤੁਹਾਨੂੰ ਇਹ ਪਹਿਲਾਂ ਹੀ ਖਤਮ ਕਰਕੇ ਦਿਖਾ ਲੈਣੀ ਸੀ, ਮੈਂ ਤੁਹਾਨੂੰ ਇਹ ਚੀਜ਼ ਤਾਂਹੀਓ ਦੱਸ ਨਹੀਂ ਸੀ ਰਿਹਾ। ਜਿਹੜੀ ਚੀਜ਼ ਮੈਂ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ ਸੀਗਾ ਉਹ ਇਹ ਸੀਗੀ, ਜਿਹੜੀ ਮੈਂ ਤੁਹਾਡੇ ਨਾਲ ਵਿੱਚ ਵੀ ਗੱਲ ਕੀਤੀ ਇੱਕ ਵਾਰ ਤੇ ਸਟਾਰਟਿੰਗ ਤੋਂ ਵੀ ਗੱਲ ਕੀਤੀ ਕਿ ਆਹ ਦੇਖੋ, ਆਪਾਂ ਇਹਨੂੰ ਜ਼ਿਆਦਾ ਖੋਲ੍ਹ ਨਹੀਂ ਰਹੇ ਹੈਗੇ। ਤੇ ਨਾਲ ਹੀ ਇਹਨੂੰ ਪਹਿਲਾਂ ਤਾਂ ਇੱਕ ਵਾਰੀ ਕਲਗੀ ਵਾਲਾ ਲੜ ਘੁਮਾ ਕੇ ਦਿਖਾਉਣਾ ਤੁਹਾਨੂੰ ਸੈਂਟਰ ਦੇ ਵਿੱਚ। ਇਹਨੂੰ ਪੂਰਾ ਸੈਂਟਰ ਦੇ ਵਿੱਚ ਘੁਮਾ ਕੇ ਵੀ ਤੁਸੀਂ ਇਸ ਤਰੀਕੇ ਨਾਲ ਲਾ ਸਕਦੇ ਹੋ। ਜੇ ਤੁਸੀਂ ਇੱਦਾਂ ਕਲਗੀ ਵਾਲਾ ਪੇਚ ਲਗਾਓਗੇ ਤਾਂ ਤੁਹਾਨੂੰ ਇੱਥੋਂ ਦੀ ਥੋੜ੍ਹੀ ਜਿਹੀ ਲੁੱਕ ਲੱਗੇਗੀ ਜਸਵਿੰਦਰ ਸਿੰਘ ਜੀ ਭੱਲਾ ਵਰਗੀ ਦਸਤਾਰ, ਜਿਹੜੀ ਮੈਂ ਤੁਹਾਨੂੰ ਇੱਕ ਵੀਡੀਓ ਪਾਈ ਸੀ, ਪਰ ਉਹਦੀ ਸ਼ੇਪ ਆ ਜਿਹੜੀ ਉਹ ਥੋੜ੍ਹੀ ਜਿਹੀ ਡਿਫਰੈਂਟ ਸੀਗੀ। ਉਹ ਮੈਂ ਤੁਹਾਨੂੰ ਪਿਓਰ ਉਹਨਾਂ ਵਰਗੀ ਸਜਾ ਕੇ ਦਿਖਾਈ ਸੀਗੀ, ਪਰ ਮੈਂ ਇਹਦੇ ਵਿੱਚ ਤੁਹਾਨੂੰ ਨਾ ਸਿੱਧਾ ਲੜ ਲਗਾ ਕੇ ਦਿਖਾਣਾ ਆ। ਕਈ ਅਫਸਰ ਵੀ ਇਹੋ ਜਿਹੀ ਦਸਤਾਰ ਸਜਾਉਂਦੇ ਨੇ ਜਿਹੜੇ ਵੱਡੇ ਅਹੁਦੇ ਤੇ ਹੁੰਦੇ ਨੇ ਨਾ ਪੰਜਾਬ ਪੁਲਿਸ ਦੇ ਵਿੱਚ। ਮੈਂ ਤੁਹਾਡੇ ਨਾਲ ਨਾ ਝਾਲਰ ਵਾਲੀ ਪੱਗ ਦੀ ਗੱਲ ਨਹੀਂ ਕਰ ਰਿਹਾ ਹੈਗਾ, ਜਿਹੜੀ ਸਾਈਡ ਤੇ ਝਾਲਰ ਲੱਗੀ ਹੁੰਦੀ, ਨੇਵੀ ਪੱਗਾਂ ਸਜਾਈਆਂ ਹੁੰਦੀਆਂ ਨਾ ਜਿਹੜੀਆਂ, ਉਹ ਹੁੰਦੀ ਆ ਸਿੰਗਲ ਪੱਗ ਸਜਾਈ ਕਈਆਂ ਨੇ। ਮੈਂ ਉਹ ਪੱਗ ਦੀ ਗੱਲ ਨਹੀਂ ਕਰ ਰਿਹਾ, ਉਹਦੇ ਲਈ ਮੈਂ ਤੁਹਾਨੂੰ ਅਲੱਗ ਵੀਡੀਓ ਦੇਵਾਂਗਾ, ਉਹ 'ਚ ਝਾਲਰ ਵੀ ਲਾ ਕੇ ਦਿਖਾਵਾਂਗਾ, ਠੀਕ ਹੈ। ਇਹਦੇ ਵਿੱਚ ਮੈਂ ਤੁਹਾਨੂੰ ਕਈ ਚੀਜ਼ਾਂ ਇਕੱਠੀਆਂ ਸਮਝਾ ਰਿਹਾ ਆ। ਤੇ ਇਹਦਾ ਦੇਖੋ ਸਿੱਧਾ ਜਿਹਾ ਅਸੀਂ ਸਾਫ਼ ਲੜ ਲਗਾਇਆ, ਇਹਦੇ ਵਿੱਚ ਇੱਕ ਵੀ ਵੱਟ ਨਹੀਂ ਪੈਣ ਦੇਣਾ ਅਸੀਂ। ਕਿੰਨਾ ਚੌੜਾ ਆ ਸੀ, ਇਹਦੀ ਚੌੜਾਈ ਵੀ ਮੈਂ ਤੁਹਾਨੂੰ ਹੋਰ ਘਟਾ ਕੇ ਦਿਖਾਊਂਗਾ। ਪਹਿਲਾਂ ਪੇਚ ਨੂੰ ਆਪਾਂ ਨਾ ਚੰਗੀ ਤਰ੍ਹਾਂ ਸਾਫ਼ ਕਰਕੇ ਅੰਦਰ ਕਰ ਦਈਏ। ਹੁਣ ਆਪਾਂ ਦੇਖੋ ਉੱਪਰ ਪਹਿਲਾਂ 2-3 ਪਿੰਨਾਂ ਲਗਾ ਲੈਣੀਆਂ ਨੇ ਤਾਂ ਜੋ ਆਪਣੀ ਦਸਤਾਰ ਦਾ ਪੇਚ ਆ ਜਿਹੜਾ ਆਪਣੀ ਜਗ੍ਹਾ ਤੇ ਟਿਕਿਆ ਰਹੇ। ਖਿੱਚ ਕੇ ਲਗਾਉਣਾ ਚਾਹੀਦਾ ਇਸ ਪੇਚ ਨੂੰ ਤੇ ਵੀ ਤੁਹਾਡੀ ਪ੍ਰੋਪਰ ਸੈਂਟਰ ਦੇ ਵਿੱਚ ਬਣਨੀ ਚਾਹੀਦੀ ਆ। 50 ਵੀ ਤੁਸੀਂ ਦੇਖ ਸਕਦੇ ਹੋ ਆਪਣੀ ਜ਼ਿਆਦਾ ਕੋਈ ਵੱਡੀ ਨਹੀਂ ਹੈਗੀ ਤੇ ਤੁਹਾਨੂੰ ਕਿਹਾ ਸੀ ਨੀਵੀਂ ਦਸਤਾਰ ਹੈ ਤੇ ਨੀਵੀਂ ਦਸਤਾਰ ਹੀ ਬੰਨ੍ਹ ਕੇ ਦਿਖਾਈ ਆ। 50 ਨੂੰ ਨਾ ਤਾਂ ਮੈਂ ਉੱਪਰ ਚੱਕਿਆ ਆ ਤੇ ਹੁਣ ਆਪਾਂ ਇਹਨੂੰ ਸਿਲਾਈ ਫਿਰ ਕੇ ਨਾ ਇਹਨੂੰ ਥੋੜ੍ਹਾ ਅੰਦਰ ਨੂੰ ਫੋਲਡ ਕਰਦੇ ਜਾਵਾਂਗੇ ਪੇਚ ਨੂੰ, ਪਰ ਇਹਦੇ ਵਿੱਚ ਕਿਤੇ ਵੱਟ ਨਹੀਂ ਪੈਣਾ ਚਾਹੀਦਾ, ਥੋੜ੍ਹੀ ਜਿਹੀ ਚੌੜਾਈ ਘਟਾਉਣੀ ਆ। ਇਸ ਜਗ੍ਹਾ ਤੋਂ ਸਿਲਾਈ ਫੇਰ ਕੇ ਨਾ ਪੱਲੇ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ ਪਿੱਛੇ ਤੱਕ। ਹੁਣ ਦੇਖੋ ਆਪਣੀ ਦਸਤਾਰ ਦੀ ਸ਼ੇਪ ਤੁਹਾਨੂੰ ਲੱਗ ਰਹੀ ਨਾ ਪ੍ਰੋਪਰ, ਕਿ ਜਿਹੋ ਜਿਹੀ ਮੈਂ ਤੁਹਾਨੂੰ ਕਹਿਣੀ ਚਾਹ ਰਿਹਾ ਸੀਗਾ।
ਇਹ ਦਸਤਾਰ ਨਾ ਥੋੜ੍ਹੀ ਜਿਹੀ ਰਫ ਸਜਾਈ ਹੁੰਦੀ ਸੀ ਕਈਆਂ ਨੇ, ਆਪਾਂ ਤੁਹਾਨੂੰ ਇਹ ਪੂਰੀ ਸਾਫ਼ ਦਸਤਾਰ ਸਜਾ ਕੇ ਦਿਖਾਈ ਹੈ, ਕਿਤੇ ਵੀ ਇਹਦੇ ਵਿੱਚ ਕਮੀ ਪੇਸ਼ੀ ਨਹੀਂ ਛੱਡੀ ਹੈਗੀ। ਹੁਣ ਆਪਾਂ ਉੱਪਰੋਂ ਜੀ ਲੁੱਪੀ ਵਾਲਾ ਪੱਲਾ ਖਿੱਚਾਂਗੇ, ਫਿਰ ਆਪਾਂ ਚੰਗੀ ਤਰ੍ਹਾਂ ਸਿਰ ਨੂੰ ਦੋਹਰਾ ਢਕਾਂਗੇ। ਖੱਬੇ ਪਾਸੇ ਤੁਸੀਂ ਦੇਖ ਲਓ ਖੁੱਲ੍ਹਾ ਹਿੱਸਾ ਹੈ, ਸੱਜੇ ਪਾਸੇ ਬੰਦ ਹਿੱਸਾ ਹੋਵੇਗਾ। ਚੰਗੀ ਤਰ੍ਹਾਂ ਪੱਲੇ ਨੂੰ ਸਿਰ ਦੇ ਉੱਤੇ ਵਿਛਾਉਣਾ ਆ, ਪਹਿਲਾਂ ਦੋਹਰੇ ਨੂੰ ਵਿਛਾਉਣਾ ਆ ਤਾਂ ਜੋ ਆਪਣੇ ਜਿਹੜਾ ਕਾਲੇ ਰੰਗ ਦਾ ਬੇਸ ਬੰਨਿਆ ਹੋਇਆ ਨਾ ਅਸੀਂ, ਉਹ ਸਿੰਗਲ ਕੱਪੜੇ ਦੇ ਵਿੱਚੋਂ ਨਾ ਝਾਤੀ ਨਾ ਮਾਰੇ। ਕਈ ਵਾਰ ਇਹ ਹੁੰਦਾ ਸਾਡੀ ਦਸਤਾਰ ਦਾ ਕੱਪੜਾ ਹੁੰਦਾ ਹਲਕਾ, ਜਿਹਦੇ ਵਿੱਚੋਂ ਨਾ ਡਾਰਕ ਰੰਗ ਦਾ ਬੇਸ ਝਾਤੀ ਮਾਰਦਾ ਆ, ਉੱਪਰੋਂ ਜੀ ਕਲਰ ਅਲੱਗ ਹੋ ਜਾਂਦਾ ਦਸਤਾਰ ਦਾ। ਇਸ ਚੀਜ਼ ਤੋਂ ਬਚਣ ਲਈ ਅਸੀਂ ਹਮੇਸ਼ਾ ਸਿਰ ਨੂੰ ਦੋਹਰਾ ਢੱਕਦੇ ਹਾਂ। ਦੋਨਾਂ ਸਾਈਡਾਂ ਤੋਂ ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ ਕਰਾਂਗੇ ਤੇ ਹੁਣ ਤੁਸੀਂ ਦੇਖੋ ਅਸੀਂ ਚੰਗੀ ਤਰ੍ਹਾਂ ਉਂਗਲ ਦੀ ਮਦਦ ਨਾਲ ਕੱਪੜੇ ਨੂੰ ਅੰਦਰ ਕਰ ਰਹੇ ਹਾਂ। ਫਿਰ ਪਿੱਛੋਂ ਆਪਾਂ ਲੁੱਪੀ ਵਾਲੇ ਪੱਲੇ ਨੂੰ ਖਿੱਚ ਲਵਾਂਗੇ, ਖਿੱਚ ਕੇ ਦੋਨਾਂ ਸਾਈਡਾਂ ਤੋਂ ਅੰਦਰ ਫੋਲਡ ਕਰਾਂਗੇ। ਫਿਰ ਇਹਨੂੰ ਪਹਿਲਾਂ ਇੱਕ ਵਾਰੀ ਅਸੀਂ ਲਗਾ ਦੇਵਾਂਗੇ। ਲੁੱਪੀ ਵਾਲੇ ਪੱਲੇ ਨੂੰ ਚੰਗੀ ਤਰ੍ਹਾਂ ਖਿੱਚ ਕੇ ਲਗਾਇਓ ਤਾਂ ਜੋ ਦਸਤਾਰ ਪਿੱਛੋਂ ਵੀ ਪਕੜ ਮਜ਼ਬੂਤ ਹੋ ਜਾਵੇ। ਤੇ ਇਸ ਤੋਂ ਬਾਅਦ 'ਚ ਨਾ ਤਾਂ ਲੁੱਪੀ ਜ਼ਿਆਦਾ ਚੌੜੀ ਹੋਣੀ ਚਾਹੀਦੀ ਹੈ ਤੇ ਖਿੱਚ ਕੇ ਲਗਾਉਣੀ ਹੈ, ਤੇ ਸਾਈਡਾਂ ਤੋਂ ਢਿੱਲਾ ਮੱਠਾ ਕੱਪੜਾ ਨਾ ਦੋਨੇ ਲੜਾਂ ਦਾ, ਦੋਨਾਂ ਪਾਸਿਆਂ ਵਾਲੇ ਪੇਚਾਂ ਦਾ ਅੰਦਰ ਕਰ ਦੇਣਾ ਆ। ਫਿਰ ਲੁੱਪੀ ਨੂੰ ਚੰਗੀ ਤਰ੍ਹਾਂ ਅੰਦਰ ਕਰ ਦਿਓ ਤੇ ਜਿਹੜੀ ਸਿਲਾਈ ਆਪਣੀ ਉਹਨਾਂ ਪੁਸ਼ ਕਰ ਦਿਓ ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ। ਤੇ ਹੁਣ ਦੇਖੋ ਮੇਰੇ ਵੀਰੋ, ਦੋਨਾਂ ਸਾਈਡਾਂ ਤੋਂ ਨਾ ਜਿਹੜੇ ਵੱਟ ਹੋਣਗੇ ਸਿਲਾਈ ਨਾਲ ਉਹ ਵੀ ਅੰਦਰ ਕਰ ਦਿਓ ਤੇ ਕੇਸਾਂ ਨੂੰ ਵੀ ਚੰਗੀ ਤਰ੍ਹਾਂ ਅੰਦਰ ਕਰ ਸਕਦੇ ਹੋ। ਹਾਲੇ ਤੱਕ ਆਪਾਂ ਨਾ ਦੁਬਾਰਾ ਦਸਤਾਰ ਨੂੰ ਉੱਪਰੋਂ ਦੇਖਿਆ ਨਹੀਂ ਹੈਗਾ, ਕਿਉਂਕਿ ਆਪਾਂ ਜਦੋਂ ਸਿਰ ਨੂੰ ਢੱਕਦੇ ਹੁੰਨੇ ਆ ਉਦੋਂ ਇੱਕ ਵਾਰ ਦਸਤਾਰ ਨੂੰ ਫਿਰ ਦੇਖ ਲੈਂਦੇ ਹੁੰਨੇ ਆ। ਹੁਣ ਜਿਹੜੀ ਕਮੀ ਪੇਸ਼ੀ ਹੋਏਗੀ ਨਾ ਦਸਤਾਰ 'ਚ, ਉਹਨੂੰ ਆਪਾਂ ਦੂਰ ਕਰ ਲਾਂਗੇ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਜਦੋਂ ਆਪਾਂ ਸਿਰ ਨੂੰ ਢੱਕਦੇ ਹਾਂ ਤਾਂ ਪਹਿਲੇ ਪਹਿਲੇ ਲੜ ਆਪਣੇ ਨਾ ਥੋੜ੍ਹੇ ਜਿਹੇ ਢਿੱਲੇ ਢਿੱਲੇ ਜਿਹੇ ਹੋ ਜਾਂਦੇ, ਉਹਨਾਂ 'ਚ ਛੋਟੇ ਛੋਟੇ ਜਿਹੇ ਵੱਟ ਪੈਣੇ ਸ਼ੁਰੂ ਹੋ ਜਾਂਦੇ ਆ। ਇਸ ਚੀਜ਼ ਤੋਂ ਬਚਣ ਲਈ ਨਾ ਆਪਾਂ ਪੇਚਾਂ ਨੂੰ ਜ਼ਿਆਦਾ ਸਾਫ਼ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਲੁੱਪੀ ਵਾਲਾ ਪੱਲਾ ਲਗਾਉਂਦੇ ਹੋਏ ਕੋਈ ਲੜ ਢਿੱਲਾ ਹੋਇਆ ਤਾਂ ਉਹਨੂੰ ਚੰਗੀ ਤਰ੍ਹਾਂ ਟਾਈਟ ਵੀ ਕਰਾਂਗੇ। ਪੇਚਾਂ ਦਾ ਗੈਪ ਉਹ ਵੀ ਮੇਨਟੇਨ ਕੀਤਾ ਹੈ ਮੇਰੇ ਵੀਰੋ। ਹੁਣ ਆਪਾਂ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਤੁਸੀਂ ਫਰੰਟ ਤੋਂ ਦੇਖ ਸਕਦੇ ਹੋ। ਜਿਵੇਂ ਮੈਂ ਤੁਹਾਡੇ ਨਾਲ ਜਿਹੜੀਆਂ ਚੀਜ਼ਾਂ ਦੀ ਗੱਲਬਾਤ ਕੀਤੀ ਸੀ ਉਦਾਂ ਹੀ ਤੁਹਾਨੂੰ ਦਸਤਾਰ ਨੂੰ ਸਜਾ ਕੇ ਦਿਖਾਇਆ। ਪੇਚਾਂ ਨੂੰ ਜ਼ਿਆਦਾ ਮੋਟੇ ਰੱਖਿਆ ਹੈ ਤੇ ਦਸਤਾਰ ਨੂੰ ਥੋੜ੍ਹਾ ਆਪਾਂ ਚੌੜਾ ਸਜਾਇਆ। ਪਿੱਛੇ ਤੱਕ ਸਾਰੇ ਲੜ ਜ਼ਿਆਦਾ ਮੋਟੇ ਨੇ ਤੇ ਉੱਪਰਲੇ ਲੜਾਂ ਦਾ ਗੈਪ ਵੀ ਆਪਾਂ ਬਰਾਬਰ ਰੱਖਿਆ ਤੇ ਸਾਰੇ ਲੜ ਉੱਪਰਲੇ ਵੀ ਮੋਟੇ ਨੇ ਤੇ ਅਖੀਰਲੇ ਲੜ ਨੂੰ ਆਪਾਂ ਸਿੱਧਾ ਲਗਾਇਆ ਤੇ ਸਾਫ਼ ਲਗਾ ਕੇ ਦਿਖਾਇਆ ਹੈ। ਹੁਣ ਤੱਕ ਮੇਰੇ ਵੀਰੋ ਤੁਸੀਂ ਸਾਰੀ ਦਸਤਾਰ ਨੂੰ ਦੇਖ ਲਓ 360 ਵਿਊ ਤੋਂ। ਤੇ ਜਿਹੜੇ ਵੀ ਵੀਰਾਂ ਨੇ ਹਾਲੇ ਤੱਕ ਵੀਡੀਓ ਨੂੰ ਲਾਈਕ ਨਹੀਂ ਕੀਤਾ ਉਹ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਅਤੇ ਦਸਤਾਰ ਕਿਹੋ ਜਿਹੀ ਲੱਗੀ। ਅਸੀਂ ਤੁਹਾਡੇ ਲਈ ਬਹੁਤ ਮਿਹਨਤ ਕਰਦੇ ਹਾਂ ਤੇ ਰੋਜ਼ ਇੱਕ ਨਵੇਂ ਸਟਾਈਲ ਦੀ ਦਸਤਾਰ ਤੁਹਾਨੂੰ ਸਜਾ ਕੇ ਦਿਖਾਉਂਦੇ ਹਾਂ, ਜਿਹਦੇ ਵਿੱਚ ਕੁਝ ਨਵੀਆਂ ਗੱਲਾਂ ਨਾਲ ਨਾਲ ਅਸੀਂ ਆਪ ਵੀ ਸਿੱਖਦੇ ਹਾਂ ਤੇ ਤੁਹਾਨੂੰ ਵੀ ਸਿਖਾਉਂਦੇ ਹਾਂ। ਅੱਜ ਦੇ ਦਿਨ ਨੂੰ ਮਿਲਾ ਕੇ ਪਿਛਲੇ ਅਸੀਂ 130 ਦਿਨਾਂ ਤੋਂ ਰੋਜ਼ ਤੁਹਾਨੂੰ ਅਲੱਗ-ਅਲੱਗ ਅਤੇ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ, ਦੁਮਾਲੇ ਤੇ ਪਰਨੇ ਸਜਾ ਕੇ ਦਿਖਾ ਰਹੇ ਹਾਂ ਤੇ ਕਿਸੇ ਸੈਲੀਬ੍ਰਿਟੀ ਟਾਈਪ ਦੀ ਵੀ ਦਸਤਾਰ ਸਜਾ ਕੇ ਦਿਖਾ ਰਹੇ ਹਾਂ। ਤੇ ਜਿਹੜੇ ਵੀ ਵੀਰਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਹੋਰ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਵੀ ਨੇ, ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਕਲਿੱਕ ਕਰਕੇ ਦੇਖ ਸਕਦੇ ਹੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।